ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਏ ਜੀ ਆਪਾਂ ਨਵੀਂ ਕਲੈਕਸ਼ਨ ਲੈ ਕੇ ਤੁਹਾਡੇ ਨਾਲ, ਇੱਕ ਨਵੀਂ ਵੀਡੀਓ ਦੇ ਨਾਲ, ਨਵੀਆਂ ਆਫਰਸ ਦੇ ਨਾਲ, ਠੀਕ ਹੈ ਜੀ, ਔਰ ਨਿਊ ਨਿਊ ਕਲਰਸ ਨਾਲ ਤੇ ਪਿਓਰ ਕਾਟਨ ਦੇ ਫੈਬਰਿਕਸ ਦੇ ਨਾਲ, ਠੀਕ ਹੈ। ਅੱਜ ਵਾਲੇ ਜਿੰਨੇ ਵੀ ਹੋਣਗੇ, ਨਾਰਮਲੀ ਤੇ ਅਸੀਂ ਬੋਲ ਹੀ ਦਿੰਨੇ ਹੁੰਨੇ ਆ ਕਿ ਅਗਰ ਕੋਈ ਮਿਕਸਿੰਗ ਵਾਲੀ ਕਾਟਨ ਹੈ ਤੇ ਨਾਲ ਹੀ ਬੋਲ ਦਈਦਾ ਹੁੰਦਾ ਕਿ ਇਹਦੇ ਵਿੱਚ ਮਿਕਸਿੰਗ ਹੈਗੀ ਹੈ, ਔਰ ਅਗਰ ਪਿਓਰ ਕਾਟਨ ਹੈਗੀ ਹੈ ਤੇ ਉਹ ਵੀ ਬੋਲੀਦਾ ਹੈ ਕਿ ਅਸੀਂ ਪਿਓਰ ਕਾਟਨ ਦੇ ਨਾਲ ਸੂਟਸ ਲੈ ਕੇ ਆ ਰਹੇ ਹਾਂ। ਤੇ ਅੱਜ ਵਾਲੇ ਜਿਹੜੀਆਂ ਸੂਟਸ ਹੋਣਗੇ ਸਾਰੇ ਬਹੁਤ ਸੋਹਣੇ ਹੋਣੇ ਆ ਜੀ, ਸਾਡੇ ਆਪਣੇ ਬਣਾਏ ਵੀ ਹੋਣਗੇ, ਕੁਝ ਰੈਡੀ ਕਲੈਕਸ਼ਨ ਵੀ ਹੋਏਗੀ, ਲੇਕਿਨ ਹੋਏਗੀ ਸਾਰੇ ਬੁਟੀਕ ਕਲੈਕਸ਼ਨ ਹੀ। ਸੋ ਵੀਡੀਓ ਦੇ ਲਾਸਟ ਤੱਕ ਜੁੜੇ ਰਹੋ, ਕਿਉਂਕਿ ਲਾਸਟ ਵਾਲੇ ਜਿਹੜੇ ਤਿੰਨ ਚਾਰ ਪੀਸਿਸ ਹੈਗੇ ਨੇ ਉਹ ਚ ਫੇਰ ਅਸੀਂ ਕੀ ਕਰਾਉਣਾ ਹੈ, ਤੁਹਾਡਾ ਕਰਾਉਣਾ ਹੈ ਫਾਇਦਾ, ਹਨਾ? ਤੇ ਫਾਇਦਾ ਦੇਖਣ ਵਾਸਤੇ ਤੁਹਾਨੂੰ ਜੁੜੇ ਰਹਿਣਾ ਪੈਣਾ ਲਾਸਟ ਤੱਕ। ਸਾਰਿਆਂ ਦੇ ਪ੍ਰਾਈਸ ਮੈਂ ਨਾਲ ਨਾਲ ਬੋਲੀ ਜਾਊਂਗੀ, ਜਿਹਨੂੰ ਜਿਹਨੂੰ ਪਸੰਦ ਆਉਂਦੇ ਨੇ ਜੀ ਸਕਰੀਨਸ਼ਾਟ ਲੈ ਕੇ ਅਵੇਲੇਬਿਲਿਟੀ ਪੁੱਛ ਕੇ ਫਿਰ ਪੇਮੈਂਟ ਕਰਨਾ ਜੀ, ਠੀਕ ਹੈ। ਸੋ ਕਰਦੇ ਹਾਂ ਜੀ ਸਟਾਰਟ ਆਪਾਂ। ਪਹਿਲਾਂ ਅਸੀਂ ਆਪਣਾ ਕਰਦੇ ਹਾਂ ਜੀ ਬਲੌਕ ਤੋਂ, ਬਲੌਕ ਸੂਟ ਤੋਂ, ਠੀਕ ਹੈ ਜੀ। ਅਗਰ ਕਿਸੇ ਨੇ ਡਿਟੇਲਡ ਪਿਕ ਮੰਗਣੀ ਹੁੰਦੀ ਹੈ ਤੇ ਤੁਸੀਂ ਸਾਨੂੰ ਦੱਸ ਸਕਦੇ ਹੋ, ਠੀਕ ਹੈ। ਸੋ ਲੈਮਨ ਜੇ ਕਲਰ ਦਾ ਸੂਟ ਹੈ, ਇੱਕ ਵਾਰੀ ਲਾ ਕੇ ਦਿਖਾ ਰਹੀ, ਖੋਲ ਕੇ ਵੀ ਦਿਖਾਉਂਦੇ ਆ, ਠੀਕ ਹੈ। This is pure modal cotton ਹੁੰਦੀ ਹੈ ਨਾ ਜਿਹੜੀ, ਇੱਕਦਮ ਬਟਰ ਕਾਟਨ ਉਹ ਹੈ, ਠੀਕ ਹੈ। ਬਹੁਤ ਪਿਆਰਾ ਪੀਸ ਹੈ ਇਹ, ਇੰਨਾ ਕੁ ਜ਼ਿਆਦਾ ਸੂਦਿੰਗ ਕੱਪੜਾ ਹੁੰਦਾ ਹੈ ਨਾ ਯਾਰ ਕਿ ਬਿਲਕੁਲ ਵੀ ਗਰਮੀ ਨਹੀਂ ਲੱਗਦੀ ਇਹਦੇ ਵਿੱਚ, ਠੀਕ ਹੈ। ਹੁਣ ਤੁਹਾਨੂੰ ਅਸੀਂ ਇਹਦਾ ਪ੍ਰੋਪਰ ਡਿਜ਼ਾਈਨ ਦਿਖਾਉਂਦੇ ਆ। ਬਹੁਤ ਹੀ ਪਿਆਰਾ ਪੀਸ ਹੈ ਔਰ ਮਤਲਬ ਹੱਥਾਂ 'ਚ ਵੀ ਫੜੇ ਐ ਲੱਗ ਰਿਹਾ ਇਦਾਂ ਇੱਕਦਮ ਬਟਰ ਕੱਪੜਾ ਜਿਹਾ ਨਹੀਂ ਹੁੰਦਾ ਜਿੱਦਾਂ, ਉਹ ਹੈ। ਬਹੁਤ ਲਚਕ ਵਾਲਾ ਕੱਪੜਾ, ਇਹ 'ਚ ਪਤਲੇ ਵੀ ਲੱਗਣਗੇ ਜੀ ਜਿਹੜੇ ਮੋਟੇ ਹੁੰਦੇ ਨੇ। ਆਹ ਦੇਖੋ, beautiful piece, this is front block ਹੋਇਆ ਹੋਇਆ ਬੜਾ ਹੀ ਪਿਆਰਾ। ਇਹ ਆਏਗਾ ਇਹਦਾ ਫਰੰਟ ਡਿਜ਼ਾਈਨ, ਤੁਹਾਨੂੰ ਲਾਗੇ ਵੀ ਦਿਖਾਉਨੇ ਆ। ਆਹ ਦੇਖੋ, ਆਹ ਦੇਖੋ ਜੀ, ਬਲੌਕ ਦੇਖੋ ਕਿੰਨਾ ਪਿਆਰਾ ਹੋਇਆ ਹੋਇਆ, ਗਲਾ ਬਣਿਆ ਹੋਇਆ ਇਹਦਾ ਇਦਾਂ ਹੀ, ਔਰ ਆਹ ਦੇਖੋ, ਠੀਕ ਹੈ ਜੀ। ਔਰ ਘੇਰੇ ਉੱਪਰ ਇਦਾਂ ਪੈਨਲ ਆ ਜਾਏਗਾ ਔਰ ਬੈਕ ਪ੍ਰਿੰਟ ਵੀ ਦਿਖਾ ਦਿੰਨੇ ਆ ਤੁਹਾਨੂੰ। ਇਹ ਆਏਗੀ ਜੀ ਇਹਦੀ ਇਦਾਂ ਬੈਕ। ਬਹੁਤ ਸੋਹਣਾ, ਬੜਾ ਹੀ ਸੂਦਿੰਗ ਜਿਹਾ ਕੱਪੜਾ ਜੀ, ਕਲਰ ਵੀ ਬੜਾ ਹੀ ਪਿਆਰਾ ਹੈ, ਠੀਕ ਹੈ। ਇਹ ਆਏਗਾ ਇਹਦਾ ਬੈਕ ਤੇ ਉੱਪਰ ਵਰਕ, ਔਰ ਇਹ ਆਣੀ ਹੈ ਜੀ ਇਹਦੀਆਂ ਬਾਟਮ, ਸੌਰੀ ਇਹ ਬਾਟਮ ਹੈ, ਦੇਖੋ ਬਿਊਟੀਫੁਲ ਬਾਟਮ, ਠੀਕ ਹੈ। ਬਾਹਾਂ ਵੀ ਦਿਖਾ ਦਈਏ ਤੁਹਾਨੂੰ। ਆ ਦੇਖੋ, ਇਹ ਆਏਗੀਆਂ ਬਾਹਾਂ, ਠੀਕ ਹੈ ਜੀ। ਆ ਦੇਖੋ ਬਿਊਟੀਫੁਲ ਬਲੌਕ, ਬਹੁਤ ਸੋਹਣਾ, ਨੀਟ ਐਂਡ ਕਲੀਨ। ਇਹ ਆਏਗਾ ਇਹਦੀਆਂ ਬਾਹਾਂ ਦੇ ਉੱਪਰ, ਠੀਕ ਹੈ। ਇਹਦਾ ਦੁਪੱਟਾ ਵੀ ਦਿਖਾ ਦਿੰਨੇ ਆ ਤੁਹਾਨੂੰ। ਇਹ ਪਿਓਰ ਮਸਲੀਨ ਹੈਗਾ ਜੀ, ਪਿਓਰ ਮੋਡਲ ਕਾਟਨ। ਦੁਪੱਟਾ ਵੀ ਇਹਦਾ ਬਹੁਤ ਹੀ ਕੂਲ, ਮਤਲਬ ਬਹੁਤ ਹੀ ਜ਼ਿਆਦਾ ਸਕਿਨ ਫ੍ਰੈਂਡਲੀ ਦੁਪੱਟਾ। ਆ ਦੇਖੋ, ਬਹੁਤ ਸੋਹਣਾ, ਢਾਈ ਮੀਟਰ ਖੁੱਲਾ ਡੁੱਲਾ ਜੀ, ਪ੍ਰੋਪਰ ਢਾਈ ਮੀਟਰ ਕੱਟ, ਖੁੱਲਾ ਡੁੱਲਾ ਦੁਪੱਟਾ ਮਿਲੇਗਾ। ਜਿਨ੍ਹਾਂ ਨੇ ਸਿਰਾਂ ਤੇ ਲੈਣਾ ਹੁੰਦਾ, ਸਿਰਾਂ ਤੇ ਟਿਕਣ ਵਾਲਾ, ਜਿੱਦਾਂ ਹੁਣ ਗਰਮੀ ਹੈ ਤੇ ਨਾਰਮਲੀ ਅਸੀਂ ਪੂਰਾ ਮੂੰਹ ਕਵਰ ਕਰਦੇ ਹਾਂ, ਤੇ ਇਹ ਉਹ ਹੈ ਕਿ ਤੁਹਾਨੂੰ ਚੁੱਭਣਾ ਨਹੀਂ ਹੈ, ਮੂੰਹ ਵੀ ਕਵਰ ਹੋ ਜਾਣਾ ਔਰ ਚੁੱਭਣ ਵਾਲਾ ਵੀ ਨਹੀਂ ਹੈਗਾ। ਹਾਂ ਦੇਖੋ, ਔਰ ਟਿਕਣ ਵਾਲਾ ਇਹ ਦੁਪੱਟਾ, ਬਹੁਤ ਸੋਹਣਾ ਪੀਸ ਹੈ ਜੀ ਇਹ, ਠੀਕ ਹੈ ਜੀ। ਇਹਦਾ ਤੁਹਾਨੂੰ ਪ੍ਰਾਈਸ ਪੈਣਾ ਜੇ, ਇਹ ਚੌਵੀ ਸੌ ਰੁਪਏ ਦਾ ਪੀਸ ਹੈ ਜੀ ਇਹ, ਸਿਰਫ ਤੇ ਸਿਰਫ ਚੌਵੀ ਸੌ, ਚੌਵੀ ਸੌ ਦਾ ਪੀਸ ਹੈ, ਠੀਕ ਹੈ। ਹੁਣ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਇਹੀ ਫੈਬਰਿਕ 'ਚ, ਤੁਹਾਨੂੰ ਪਹਿਲਾਂ ਦੂਜਾ ਪੀਸ ਦਿਖਾ ਦਿੰਨੀ ਆ ਮੈਂ, ਫਿਰ ਲਿਨਨ ਤੇ ਆਉਂਦੇ ਆ। Same fabric, pure modal cotton, ਉਹ ਬਲੌਕ ਸੀਗਾ, ਇਹ ਸਕਰੀਨ ਆ, ਬੜਾ ਅੱਛਾ ਵਾਲਾ ਸਕਰੀਨ। ਇਹ ਨਾ ਬਹੁਤ ਹੀ ਸੋਹਣਾ ਬਣਦਾ ਹੈ, ਇਹਨਾਂ ਦਾ ਇਫੈਕਟ ਬੜਾ ਅੱਛਾ ਹੁੰਦਾ ਹੈ ਸਕਰੀਨ ਪ੍ਰਿੰਟ ਦਾ। ਹੁਣ ਤੁਹਾਨੂੰ ਲਗਾ ਕੇ ਦਿਖਾਉਂਦੇ ਆ ਕਿੱਦਾਂ ਆਉਣਾ। ਬਹੁਤ ਸੋਹਣਾ ਪੀਸ ਹੈ। ਇਹਦੀਆਂ ਮੈਂ ਸ਼ਾਰਟਸ ਸ਼ੇਅਰ ਕੀਤੇ ਸੀ, ਫੋਟੋ ਸ਼ੇਅਰ ਕੀਤੀਆਂ ਸੀਗੀਆਂ, ਉਹਦੇ ਵਿੱਚ ਉਹਦੇ ਕਾਫੀ ਸਾਰੇ ਸੂਟ ਸੇਲ ਹੋ ਗਏ ਨੇ, ਥੋੜੇ ਬਚੇ ਨੇ, ਤੇ ਆਹ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਆ ਦੇਖੋ, this is front. ਅਲੱਗ ਵੀ ਦਿਖਾਉਂਦੇ ਆ ਤੁਹਾਨੂੰ। ਬਹੁਤ ਸੋਹਣਾ ਵਰਕ ਹੋਇਆ ਹੋਇਆ ਔਰ ਪਿਓਰ ਮੋਡਲ ਕਾਟਨ ਹੈਗੀ ਹੈ, ਠੀਕ ਹੈ ਜੀ। ਐਂਡ this is back. ਇਹਨੂੰ ਪਿਓਰ ਮਸਲੀਨ ਵੀ ਕਹਿੰਦੇ ਆ, ਮੋਡਲ ਵੀ ਕਹੀਦਾ। ਆ ਦੇਖੋ, ਆ ਆਏਗਾ ਇਹਦਾ ਬੈਕ ਤੇ ਪ੍ਰਿੰਟ ਆਏਗਾ। ਬਹੁਤ ਸੋਹਣਾ ਪੀਸ ਹੈ ਜੀ ਇਹ। ਔਰ ਆ ਜਿਹੜੇ ਇਦਾਂ ਵਾਲੇ ਲੀਵਸ ਹੈਗੇ ਨੇ ਆ ਪੂਰੇ, ਇਹ ਸਾਰੇ ਵੀ ਸਕਰੀਨ ਹੀ ਹੈ, ਇਹ ਸਾਰਾ ਆਏਗਾ ਬਾਟਮ ਦੇ ਉੱਪਰ, ਠੀਕ ਹੈ ਜੀ। ਬਹੁਤ ਹੀ ਪਿਆਰੀ ਚੀਜ਼ ਹੈ। ਔਰ ਇਹ ਬਾਹਾਂ ਬਾਹਾਂ ਦੇ ਉੱਪਰ ਵੀ ਇਹਦੇ ਇਦਾਂ ਹੀ ਡਿਜ਼ਾਈਨ ਬਣਿਆ ਹੋਇਆ ਹੈ। ਆ ਆਣਗੀਆਂ ਇਹਦੀਆਂ ਬਾਹਾਂ, ਆ ਦੇਖੋ, ਠੀਕ ਹੈ। ਬਾਹਾਂ ਉੱਪਰ ਇਦਾਂ ਇੱਕ ਇੱਕ ਫਲਾਵਰ ਮਿਲ ਜਾਏਗਾ। ਦੁਪੱਟਾ ਵੀ ਦਿਖਾਉਣੇ ਆ ਤੁਹਾਨੂੰ ਇਹਦਾ। ਜਿਹੜੀ ਸਕਰੀਨ ਦੀ ਲੇਬਰ ਹੁੰਦੀ ਹੈ ਨਾ, ਉਹ ਬਲੌਕ ਤੋਂ ਮਹਿੰਗੀ ਹੁੰਦੀ ਹੈ ਜੀ ਥੋੜੀ ਜਿਹੀ, ਠੀਕ ਹੈ ਜੀ। ਔਰ ਪਿਓਰ ਮਸਲੀਨ ਦਾ ਦੁਪੱਟਾ ਇਹਦੇ ਨਾਲ, ਆ ਦੇਖੋ, ਉਹੀ ਸੇਮ ਪ੍ਰਿੰਟ ਜਿਹੜਾ ਉਹਦੇ ਉੱਤੇ ਸ਼ਰਟ ਤੇ ਹੈਗਾ, ਉਹੀ ਇਹਦੇ ਤੇ ਹੈਗਾ ਦੁਪੱਟੇ ਦੇ ਉੱਪਰ। ਬਹੁਤ ਪਿਆਰੀ ਚੀਜ਼ ਹੈ ਜੀ। ਔਰ ਦੁਪੱਟਾ ਉਹੀ ਬਹੁਤ ਜ਼ਿਆਦਾ ਸੌਫਟ ਐਂਡ ਮਤਲਬ ਚੁਭਣ ਵਾਲਾ ਨਹੀਂ ਹੈਗਾ, ਬਹੁਤ ਹੀ ਸਕਿਨ ਫ੍ਰੈਂਡਲੀ ਚੀਜ਼ ਹੈ। ਬਹੁਤ ਪਿਆਰਾ ਪੀਸ ਹੈ ਜੀ ਇਹ, ਠੀਕ ਹੈ ਜੀ। ਇਹ ਤੁਹਾਨੂੰ ਪੈਣਾ ਜੀ ਸਤਾਈ ਸੌ ਰੁਪਏ ਦਾ, ਠੀਕ ਹੈ, ਸਿਰਫ ਤੇ ਸਿਰਫ ਸਤਾਈ ਸੌ। ਸੌ ਇਹਦੇ ਤੇ ਮੈਂ ਆਟੋਮੈਟਿਕਲੀ ਆਪਣੇ ਆਪ ਆਫ ਕਰਤਾ ਹੈ ਕਿਉਂਕਿ ਸਿੰਗਲ ਪੀਸ ਹੈ, ਸਿੰਗਲ ਕਲਰ ਹੈ। ਇਹਦੇ ਨਾਲ ਦੇ ਕਲਰਸ ਜਿਹੜੇ ਆ ਉਹ ਨਿਕਲ ਗਏ ਹੋਏ ਨੇ, ਵਿਚਾਰਾ ਕੱਲਾ ਹੈਗਾ ਤੇ ਸੌ ਆਫ ਕਰਤਾ ਆਪਾਂ, ਤੇ ਇਹ ਤੁਹਾਨੂੰ ਪੈਣਾ ਜੀ ਸਤਾਈ ਸੌ ਦਾ ਬਸ, ਠੀਕ ਹੈ। ਹੁਣ ਅਸੀਂ ਆ ਰਹੇ ਹਾਂ ਜੀ ਲਿਨਨ ਉੱਪਰ। This is multi screen, ਠੀਕ ਹੈ। ਇਹ ਨਾ ਵੱਡੇ ਵਾਰ ਦਾ ਕੱਪੜਾ ਹੁੰਦਾ ਹੈ ਇਹ ਵਾਲਾ ਜਿਹੜਾ, ਆ ਦੇਖੋ, ਇਹ ਆਏਗੀ ਇਹਦੀ ਫਰੰਟ। ਬਹੁਤ ਪਿਆਰਾ ਡਿਜ਼ਾਈਨ ਹੈ, ਅਲੱਗ ਜਿਹਾ ਡਿਜ਼ਾਈਨ ਹੈ। ਆ ਦੇਖੋ, ਠੀਕ ਹੈ ਜੀ, ਕਲਰਸ ਬੜੇ ਅੱਛੇ ਯੂਜ਼ ਹੋਏ ਹੋਏ ਨੇ। ਇਹ ਪੀਚ ਕਲਰ ਹੈਗਾ, ਆ ਦੇਖੋ, ਠੀਕ ਹੈ। ਆ ਇਹਦੀ ਫਰੰਟ ਦਾ ਆਣਾ ਹੈ ਕੰਮ ਔਰ ਆ ਜਿਹੜੀ ਸਾਰੀ ਚੀਜ਼ ਹੈਗੀ ਹੈ, ਇਹ ਆ ਜਾਣੀ ਜੇ ਬਾਟਮ ਉੱਪਰ, ਠੀਕ ਹੈ ਜੀ। ਔਰ ਇਹਦੀਆਂ ਇਹ ਆਣੀ ਹੈ ਇਹਦੀਆਂ ਬਾਵਾਂ ਆ ਵਾਲੀਆਂ, ਠੀਕ ਹੈ ਜੀ। ਇਹ ਆ ਜਾਣਾ ਹੈ ਬਾਵਾਂ ਤੇ ਔਰ ਬੈਕ ਦੇ ਉੱਪਰ ਇਦਾਂ ਤਿੰਨ ਫਲਾਵਰਸ ਆ ਜਾਣਗੇ। ਆ ਵਾਲੇ ਆਹ ਵਾਲੇ ਜਿਹੜੇ ਤਿੰਨ ਫਲਾਵਰਸ ਨੇ, ਇਹ ਬੈਕ ਤੇ ਐਡਜਸਟ ਹੋਣਗੇ, ਠੀਕ ਹੈ। ਬਾਟਮ ਵੀ ਕਵਰਡ ਆ, ਬਾਵਾਂ ਵੀ ਬਣੀਆਂ ਹੋਈਆਂ, ਫਰੰਟ ਵੀ ਤੁਹਾਨੂੰ ਦਿਖਾਤਾ ਹੈ ਪੂਰਾ। ਇਹਦੀਆਂ ਫੋਟੋਜ਼ ਵੀ ਸ਼ੇਅਰ ਕੀਤੀਆਂ ਹੋਈਆਂ ਸੀਗੀਆਂ ਆਪਾਂ। ਔਰ ਜਿਹੜਾ ਇਹਦੇ ਨਾਲ ਦੁਪੱਟਾ ਲੱਗਾ ਆ, ਉਹ ਹੈਗਾ ਜੇ ਲਿਨਨ ਡੋਰੀਆ, ਢਾਈ ਮੀਟਰ ਪੂਰਾ। ਆ ਦੇਖੋ, ਆ ਦੇਖੋ, ਠੀਕ ਹੈ। ਸਾਰੇ ਦੁਪੱਟੇ ਤੇ ਐਦਾਂ ਹੀ ਪ੍ਰਿੰਟ ਹੈ ਔਰ ਪੱਲਿਆਂ ਦੇ ਉੱਪਰ ਉਹ ਜਿਹੜੀਆਂ ਲਾਈਨਸ ਸ਼ਰਟ ਦੇ ਵਿੱਚ ਹੈਗੀਆਂ ਨੇ ਫਰੰਟ 'ਚ, ਉਹ ਪੱਲਿਆਂ ਤੇ ਕਰਤੀਆਂ ਨੇ ਇਦਾਂ, ਠੀਕ ਹੈ ਜੀ। ਲਿਨਨ ਡੋਰੀਆ ਫੈਬਰਿਕ ਹੈ, ਸੌਫਟ ਵਾਲਾ, ਠੀਕ ਹੈ। ਇਹ ਤੁਹਾਨੂੰ ਪੈਣਾ ਜੇ ਪੱਚੀ ਸੌ ਦਾ, ਠੀਕ ਹੈ ਜੀ। ਇਹ ਵਾਲਾ ਪੀਸ ਪੈਣਾ ਤੁਹਾਨੂੰ ਪੱਚੀ ਸੌ ਦਾ, ਠੀਕ ਹੈ। ਇਹ ਤੁਹਾਨੂੰ ਦਿਖਾਤੇ ਬਲੌਕ ਐਂਡ ਸਕਰੀਨ, ਕਿਉਂਕਿ ਬਲੌਕ ਸਾਡੇ ਨਾਰਮਲੀ ਜਦੋਂ ਆਉਂਦੇ ਨੇ ਤੇ ਬੜੀ ਜਲਦੀ ਨਿਕਲ ਜਾਂਦੇ ਨੇ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾ ਰਹੇ ਆ ਕੁਝ ਉਹ ਵਾਲੇ ਪੀਸਿਸ ਜਿਹੜੇ ਹੁੰਦੇ ਤੇ ਰੈਡੀ ਨੇ, ਲੇਕਿਨ ਹੈ ਬੁਟੀਕ ਕਲੈਕਸ਼ਨ, ਜਿਹੜੇ ਬੜੀ ਡਿਮਾਂਡ ਦੇ ਵਿੱਚ ਨੇ, ਠੀਕ ਹੈ। ਔਰ ਕੋਰਾ ਕਾਟਨ ਦੀ ਜਿਹੜੀ ਬਾਟਮ ਅੱਜ ਕੱਲ ਚੱਲ ਰਹੀ ਹੈ ਨਾ ਬਹੁਤ ਜ਼ਿਆਦਾ, ਇਹ ਉਹਦੇ ਨਾਲ ਹੋਣਗੇ, ਠੀਕ ਹੈ। ਬਾਟਮ ਮੈਂ ਤੁਹਾਨੂੰ ਬਾਅਦ ਚ ਦਿਖਾਉਣੀ ਹੈ, ਪਲੇਨ ਹੀ ਹੈ ਬਾਟਮ, ਨਾਲੇ ਕੋਈ ਡਿਜ਼ਾਈਨ ਨਹੀਂ ਹੈਗਾ। ਤੇ ਸੂਟ ਦਿਖਾ ਰਹੀ ਹਾਂ ਤੁਹਾਨੂੰ ਮੈਂ, ਬਹੁਤ ਪਿਆਰਾ ਕਲਰ ਹੈ, ਬੜਾ ਅੱਛਾ ਲੇਸ ਵਰਕ ਹੋਇਆ ਹੋਇਆ ਹੈ ਜੀ, ਆ ਦੇਖੋ। ਔਰ ਪਿਓਰ ਕਾਟਨ ਹੈ ਵਿਦਆਊਟ ਐਨੀ ਮਿਕਸਿੰਗ, ਆ ਦੇਖੋ, ਠੀਕ ਹੈ ਜੀ। This is front print, ਤੁਹਾਨੂੰ ਲਾਗੇ ਵੀ ਦਿਖਾ ਦਿੰਦੇ ਆ। ਆ ਦੇਖੋ, ਆ ਦੇਖੋ ਜੀ, ਠੀਕ ਹੈ। ਔਰ ਪੂਰਾ ਉੱਪਰੋਂ ਥੱਲੇ ਤੱਕ ਆ ਜਿਹੜੀ ਲੇਸ ਹੈਗੀ ਹੈ, ਇਦਾਂ ਆ ਵੀਵਿੰਗ ਜੀ ਵਾਲੀ ਲੇਸ ਆ, ਦੇਖੋ ਲਾਗੇ ਵੀ ਦਿਖਾਣੀ, ਠੀਕ ਹੈ। ਸਮੋਸਾ ਲੇਸ ਦੇ ਨਾਲ ਇਹਨੂੰ ਜੁਆਇਨ ਕੀਤਾ ਹੋਇਆ ਹੈ ਔਰ ਪੂਰੀ ਇਦਾਂ ਹੀ ਥੱਲੇ ਤੱਕ, ਔਰ ਘੇਰੇ ਉੱਪਰ ਤੁਹਾਨੂੰ ਇਦਾਂ ਦਾ ਕੰਮ ਮਿਲੇਗਾ, ਆ ਦੇਖੋ, ਠੀਕ ਹੈ ਜੀ। ਕੁਝ ਵੀ ਕਰਾਉਣਾ ਨਹੀਂ ਪੈਣਾ ਤੁਹਾਨੂੰ ਇਹਨੂੰ, ਬਸ ਸਿੰਪਲ ਸਟਿਚ ਕਰਵਾਉਣਾ। ਬੈਕ ਪਲੇਨ ਹੈ ਤੇ ਬਾਹਾਂ ਵੀ ਇਦਾਂ ਹੀ ਪਲੇਨ ਹੈ। ਇਹ ਆਏਗੀ ਜੀ ਇਹਦੀ bottom plain off white colour ਦੀ, ਕੋਰਾ ਕਾਟਨ, ਪਿਓਰ ਕਾਟਨ, ਕੋਈ ਮਿਕਸਿੰਗ ਨਹੀਂ, ਹੰਡਰਡ ਪਰਸੈਂਟ ਕਾਟਨ। ਔਰ ਇਹ ਆਏਗਾ ਜੀ ਇਹਦਾ ਦੁਪੱਟਾ। ਆ ਦੇਖੋ, ਖੁੱਲਾ ਡੁੱਲਾ ਹੈ। ਆ ਦੇਖੋ, ਠੀਕ ਹੈ, ਸੈਂਟਰ ਦੇ ਵਿੱਚ ਦਾ ਸ਼ਰਟ ਦੇ ਨਾਲ ਦੀ ਡਿਟੇਲਿੰਗ ਕਰਵਾਤੀ ਹੈ ਵਿਦ ਸਮੋਸਾ ਲੇਸ ਆਊਟਲਾਈਨਿੰਗ ਔਰ ਪੱਲਿਆਂ ਦੇ ਉੱਪਰ ਐਦਾਂ ਪੈਚ ਵਰਕ ਹੈਗਾ। ਆ ਦੇਖੋ, ਇਹ ਬਹੁਤ ਜ਼ਿਆਦਾ ਇਨ ਆ, ਟ੍ਰੈਂਡ 'ਚ ਆ ਵਾਲੀਆਂ ਚੀਜ਼ਾਂ, ਠੀਕ ਹੈ। ਸੋ ਇਹਦਾ ਪ੍ਰਾਈਸ ਤੁਹਾਨੂੰ ਦੱਸ ਰਹੇ ਆ ਜੀ, ਇਹ ਪਏਗਾ ਤੁਹਾਨੂੰ ਬਾਈ ਸੌ ਦਾ। ਆਹ ਵਾਲਾ ਸੂਟ ਪੈਣਾ ਤੁਹਾਨੂੰ ਸਿਰਫ ਤੇ ਸਿਰਫ ਬਾਈ ਸੌ ਦਾ, ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਉਣ ਲੱਗੇ ਆਪਾਂ ਕੁਝ ਫਾਇਦੇ ਵਾਲੀਆਂ ਚੀਜ਼ਾਂ। ਲਾਸਟ ਜਿਹੜੇ ਆ ਪੀਸਿਸ ਹੈਗੇ, ਜਿੱਦਾਂ ਹੈ ਫਰੈਸ਼ ਅਰਾਈਵਲ, ਲੇਕਿਨ ਤੁਹਾਨੂੰ ਆਫਰਸ ਮਤਲਬ ਹੁੰਦਾ ਹੈ ਨਾ, ਤੇ ਫਿਰ ਐਕਚੁਅਲ ਚ ਆਫਰਸ ਹੀ ਕਰੀਦੀਆਂ। ਤੇ ਬੜੇ ਪਿਆਰਾ ਪੀਸ ਹੈ ਜੀ, ਪਿਓਰ ਕਾਟਨ ਹੈਗੀ ਹੈ ਇਹ, ਠੀਕ ਹੈ। ਕਲਰ ਬਹੁਤ ਹੀ ਪਿਆਰਾ ਹੈ, ਸਕਾਈ ਵੀ ਨਹੀਂ ਆ, ਮਿਕਸ ਜਿਹਾ ਆ, ਬਹੁਤ ਹੀ ਸੋਹਣਾ ਜਿਹਾ ਕਲਰ ਆ। ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਐਦਾਂ ਆਏਗਾ ਇਹ ਪ੍ਰਿੰਟ ਪੂਰਾ, ਤੁਹਾਨੂੰ ਲਾਗਿਓਂ ਦਿਖਾਉਣੀ ਆ ਪ੍ਰਿੰਟ ਇਹਦਾ। ਆ ਦੇਖੋ, ਪਿਓਰ ਕਾਟਨ ਹੈਗੀ ਹੈ। ਆ ਦੇਖੋ ਜੀ, ਠੀਕ ਹੈ ਜੀ, ਬਿਊਟੀਫੁਲ ਸੂਟ ਬਹੁਤ, ਠੀਕ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਬੜਾ ਹੀ ਸੂਦਿੰਗ ਜਿਹਾ ਪ੍ਰਿੰਟ ਹੈ ਜੀ, ਠੀਕ ਹੈ। ਅੱਛਾ, ਇਹਦੇ ਨਾ ਆ ਨੀਚੇ ਲੇਸ ਦਿੱਤੀ ਹੋਈ ਹੈ ਗੋਲਡਨ ਜੀ। ਅਗਰ ਕਿਸੇ ਨੇ ਨਹੀਂ ਇਹਨੂੰ ਯੂਜ਼ ਕਰਨਾ, ਤੁਸੀਂ ਲਵਾ ਸਕਦੇ ਹੋ। ਵੈਸੇ ਬੜਾ ਡਲ ਜਿਹਾ ਕਲਰ ਹੈ, ਚੁੱਭਵਾ ਨਹੀਂ ਹੈਗਾ, ਅੱਖਾਂ ਨੂੰ ਪੈਣ ਵਾਲਾ ਨਹੀਂ ਹੈਗਾ, ਠੀਕ ਹੈ। ਤੇ ਪਿਓਰ ਮਸਲੀਨ ਦਾ ਦੁਪੱਟਾ ਜੀ ਇਹਦੇ ਨਾਲ ਵਿਦ ਪੈਚ ਵਰਕ। ਆ ਦੇਖੋ, ਬਹੁਤ ਸੋਹਣਾ ਪੀਸ ਹੈ। ਆ ਦੇਖੋ, ਠੀਕ ਹੈ, ਪਿਓਰ ਮਸਲੀਨ ਦਾ ਦੁਪੱਟਾ ਔਰ ਸਾਰੇ ਦੁਪੱਟੇ ਦੇ ਸਾਈਡਸ ਦੇ ਉੱਪਰ ਸੂਟ ਦੇ ਨਾਲ ਦੀ ਟੇਪਿੰਗ ਮਿਲੇਗੀ ਤੁਹਾਨੂੰ ਐਂਡ ਆ ਮਿਲੇਗਾ ਕਾਰਨਰਸ ਦੇ ਉੱਪਰ ਏਦਾਂ ਪੈਚ ਵਰਕ। ਬਹੁਤ ਹੀ ਸੋਹਣਾ ਪੀਸ ਹੈ, ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਆ, ਐ ਕੂਲ ਜਿਹਾ ਕਲਰ ਆ, ਸੂਦਿੰਗ ਜਿਹਾ, ਠੀਕ ਹੈ। ਤੇ ਪ੍ਰਾਈਸ ਇਹਦਾ ਹੈਗਾ ਜੇ ਸਿਰਫ ਤੇ ਸਿਰਫ ਸਾਢੇ ਬਾਰਾਂ ਸੌ, ਠੀਕ ਹੈ। Pure cotton fabric without any mixing, pure muslin dupatta with patch work, beautiful work, samosa lace ਨਾਲ ਡਿਟੇਲਿੰਗ ਕੀਤੀ ਹੋਈ ਜੀ। ਇਹ ਪੈਣਾ ਤੁਹਾਨੂੰ ਸਿਰਫ ਤੇ ਸਿਰਫ ਸਾਢੇ ਬਾਰਾਂ ਸੌ। ਐਕਚੁਅਲ ਇਹਦਾ ਜਿਹੜਾ ਪ੍ਰਾਈਸ ਹੈਗਾ ਪੰਦਰਾਂ ਸੌ ਹੈ, ਲੇਕਿਨ ਆਫਰ ਮਤਲਬ ਆਫਰ ਤੇ ਸਾਢੇ ਬਾਰਾਂ ਸੌ ਦਾ ਪੀਸ ਤੁਹਾਨੂੰ ਪੈਣਾ ਹੈ, ਠੀਕ ਹੈ ਜੀ। ਅੱਛਾ, ਇਹ ਹੁਣ ਸਾਡੇ ਕੋਲ ਨਾ ਕੁਝ ਬਟਰ ਕਾਟਨ ਦੇ ਪੀਸਿਸ ਆਏ ਹੋਏ ਨੇ, ਠੀਕ ਹੈ। ਤੇ ਬਟਰ ਕਾਟਨ ਮਤਲਬ ਐਕਚੁਅਲੀ ਬਟਰ ਕਾਟਨ ਯਾਰ, ਬਹੁਤ ਹੀ ਜ਼ਿਆਦਾ ਕੂਲ ਜਿਹਾ ਕੱਪੜਾ ਹੈ ਇਹ। ਐਦਾਂ ਆਏਗਾ ਇਹ, ਬਹੁਤ ਪਿਆਰਾ ਕਲਰ ਹੈ, ਵਾਈਨ ਕਲਰ ਹੈ, ਤੁਹਾਨੂੰ ਲਾਗਿਓਂ ਦਿਖਾ ਰਹੇ ਆ। ਆਲ ਓਵਰ ਸੂਟ ਹੈ ਇਹ, ਠੀਕ ਹੈ ਜੀ। ਬਾਹਰ ਇਹਦਾ ਨਾਰਮਲ ਬਾਰ ਆ, ਆ ਦੇਖੋ, ਠੀਕ ਹੈ। ਔਰ ਲਾਗਿਓ ਪ੍ਰਿੰਟ ਦਿਖਾ ਦਿੰਨੇ ਆ ਤੁਹਾਨੂੰ। ਆ ਦੇਖੋ, ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਬਟਰ ਕਾਟਨ ਫੈਬਰਿਕ ਹੈ, ਲਾਈਨਿੰਗ ਰਿਕੁਆਇਰਡ ਨਹੀਂ ਹੈਗੀ। ਅਗਰ ਕਿਸੇ ਨੇ ਲਗਵਾਉਣੀ ਹੈ, ਉਹ ਉਹਨਾਂ ਦੀ ਇੱਛਾ ਹੈ, ਬਟ ਅਦਰਵਾਈਜ਼ ਇਹਨੂੰ ਲਾਈਨਿੰਗ ਰਿਕੁਆਇਰਡ ਨਹੀਂ ਹੈਗੀ, ਠੀਕ ਹੈ। ਇਹ ਵਾਲਾ ਜਿਹੜਾ ਤੁਹਾਨੂੰ ਪੈਣਾ ਜੇ, ਇਹ ਅੱਠ ਸੌ ਅੱਠ ਸੌ ਦੇ ਪੀਸ ਨੇ, ਲੇਕਿਨ ਆਫਰ ਜਿਹੜੀ ਜਿੱਦਾਂ ਤੁਹਾਨੂੰ ਦੱਸਿਆ ਹੈ, ਅੱਜ ਤਿੰਨ ਸੌ ਆਫ ਕਰਕੇ ਹੈ। ਪੰਦਰਾਂ ਤੋਂ ਤੁਹਾਨੂੰ ਉਹ ਵਾਲਾ ਦੂਸਰਾ ਜਿਹੜਾ ਸਾਢੇ ਬਾਰਾਂ ਸੌ ਦਾ ਦਿਖਾਇਆ ਹੈ, ਤੇ ਇਹ ਵਾਲਾ ਜਿਹੜਾ ਪਏਗਾ ਤੁਹਾਨੂੰ, ਇਹ ਪੈਣਾ ਜੇ ਅ ਸਾਢੇ ਪੰਜ ਸੌ, ਠੀਕ ਹੈ ਜੀ। ਇਹ ਪੀਸ ਪਏਗਾ ਤੁਹਾਨੂੰ ਸਾਢੇ ਪੰਜ ਸੌ। ਤੇ ਦੂਸਰਾ ਕਲਰ ਜਿਹੜਾ ਇਹਦੇ ਵਿੱਚ ਹੈਗਾ ਹੈ, ਇੱਕ ਆਹ ਕਲਰ ਹੈ, this is blue colour, ਠੀਕ ਹੈ ਜੀ। ਤੇ ਇਹ ਪੀਸ ਪਏਗਾ ਤੁਹਾਨੂੰ ਪੰਜ ਸੌ ਪੰਜਾਹ ਓਨਲੀ। ਤੇ ਹੋਰ ਕੁਝ ਪ੍ਰਿੰਟਸ ਆਏ ਹੋਏ ਨੇ, ਠੀਕ ਹੈ ਜੀ। ਇੱਥੇ ਸਾਡੇ ਕੋਲ ਨਾ ਬੜੇ ਅੱਛੇ ਅੱਛੇ ਪ੍ਰਿੰਟਸ ਆਏ ਹੋਏ ਨੇ। ਉੱਤੇ ਤੁਸੀਂ ਨੰਬਰ ਹੀ ਦਿੱਤੇ ਹੁੰਦੇ ਆ, ਤੁਸੀਂ ਸਾਨੂੰ ਉੱਤੇ ਹਾਈ ਲਿਖੋਗੇ, ਅਸੀਂ ਤੁਹਾਨੂੰ ਆਪਣੀ ਕਮਿਊਨਿਟੀ ਚ ਐਡ ਕਰ ਲਾਂਗੇ। ਤੁਹਾਨੂੰ ਰੋਜ਼ ਦੇ ਰੋਜ਼ ਡੇਲੀ ਅਪਡੇਟਸ ਆਉਂਦੇ ਰਹਿਣਗੇ ਫਿਰ। ਆਹ ਦੇਖੋ, Pure cotton, ਠੀਕ ਹੈ। ਆਹ ਵਾਲੇ ਪ੍ਰਿੰਟਸ ਹੈਗੇ ਨੇ ਸਾਡੇ ਕੋਲ। ਇਹ ਤੁਹਾਨੂੰ ਸਾਡੇ ਕੋਲ ਮਿਲੇਗਾ ਸਾਢੇ ਪੰਜ ਸੌ ਦਾ ਇਹ ਵਾਲਾ, ਸਾਢੇ ਪੰਜ ਸੌ ਈਚ, ਸਾਢੇ ਪੰਜ ਸੌ, ਠੀਕ ਹੈ ਜੀ। ਸੱਤ ਸੌ ਸੱਤ ਸੌ ਵਾਲੇ ਵੀ ਹੈਗੇ ਨੇ। ਇਹ ਵਾਲੇ ਜਿਹੜੇ ਮਿਲਣਗੇ ਤੁਹਾਨੂੰ, ਇਹ ਮਿਲਣਗੇ ਜੀ ਸਾਢੇ ਪੰਜ ਸੌ, ਠੀਕ ਹੈ ਜੀ। ਤੇ ਦੋ ਪ੍ਰਿੰਟਸ ਆਹ ਵਾਲੇ ਨੇ, ਠੀਕ ਹੈ। ਇਹ 'ਚ ਰਹਿ ਹੀ ਦੋ ਗਏ ਨੇ, ਅੱਠ ਦਾ ਸੀਗਾ ਕੰਬੋ, ਇਹ ਦੋ ਰਹਿ ਗਏ ਨੇ। ਪ੍ਰਿੰਟ ਬਹੁਤ ਪਿਆਰਾ ਹੈ, ਜਿੱਦਾਂ ਕੋਰਡ ਸੈਟ ਬਹੁਤ ਜ਼ਿਆਦਾ ਬਣ ਰਹੇ ਨੇ ਬਈ। ਮੈਂ ਦੇਖਿਆ ਕੋਰਡ ਸੈਟ ਦਾ ਬੜਾ ਹੀ ਕਰੇਜ਼ ਆ ਸਾਡੇ ਸਭ 'ਚ ਹੀ, ਹੈ ਨਾ। ਐਕਚੁਅਲੀ ਅੱਛੇ ਵੀ ਲੱਗਦੇ ਨੇ ਗਰਮੀ ਦੇ ਵਿੱਚ, ਖੁੱਲੇ ਡੁੱਲੇ ਜਿਹੇ ਹੁੰਦੇ ਨੇ ਨਾ, ਲੂਜ਼ ਕੱਪੜੇ ਵੈਸੇ ਅੱਛੇ ਲੱਗਦੇ ਨੇ ਗਰਮੀ 'ਚ। ਆਹ ਦੇਖੋ, Pure cotton, ਔਰ ਆਹ ਵਾਲਾ piece we, this is pure cotton. ਇਹ ਤੁਹਾਨੂੰ ਪਏਗਾ ਜੀ ਸਾਢੇ ਨੌ ਸੌ, ਸਾਢੇ ਨੌ ਸੌ ਪਰ ਪੀਸ। ਬ੍ਰਾਂਡਡ ਕਾਟਨ ਹੈ, pure cotton. Each each suit ਜਿਹੜਾ ਹੈਗਾ, ਉਹ ਤੁਹਾਨੂੰ ਪਏਗਾ ਸਾਡੇ ਕੋਲ ਸਾਢੇ ਨੌ ਸੌ ਦਾ ਜੀ, ਠੀਕ ਹੈ ਜੀ। ਸੋ ਐਦਾਂ ਹੀ ਬਸ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਸਾਨੂੰ ਪਿਆਰ ਕਰਦੇ ਰਹੋ ਜੀ। ਸੋ ਨਵੇਂ ਨਵੇਂ ਆਫਰਸ, ਨਵੀਆਂ ਨਵੀਆਂ ਵੀਡੀਓਜ਼, ਉਹਦੇ ਵਾਸਤੇ ਸਾਨੂੰ ਕਰੋ ਜੀ ਸਬਸਕ੍ਰਾਈਬ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਇੰਨਾ ਜ਼ਿਆਦਾ ਪਿਆਰ ਦੇਣ ਵਾਸਤੇ ਜੀ। ਬਸ ਐਦਾਂ ਹੀ ਜੁੜੇ ਰਹੋ, ਕਰਦੇ ਰਹੋ ਜੀ shopping. Happy shopping with us ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।